ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। Congress ਪਾਰਟੀ ਨੇ ਇੱਕ ਵਾਰ ਫਿਰ ਦੁਬਾਰਾ Shiromani Akali Dal ਨੂੰ ਸੰਨ੍ਹ ਲਾ ਦਿੱਤੀ ਹੈ। ਇੱਕ ਪਾਸੇ Shiromani Akali Dal ਦਾ ਆਪਸੀ ਕਾਟੋ ਕਲੇਸ਼ ਮਸਾਂ ਹੀ ਨਿਬੇੜਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ। ਇੱਕ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ। ਸੁਖਬੀਰ ਬਾਦਲ ਪ੍ਰਧਾਨਗੀ ਛੱਡਣ ਦਾ ਨਾਮ ਨਹੀਂ ਲੈ ਰਹੇ। ਛੇ ਮੈਂਬਰੀ ਜਿਹੜੀ Shiromani Akali Dal ਨੇ ਨਵੀਂ ਕਮੇਟੀ ਬਣਾਈ ਸੀ, ਹਾਲੇ ਉਹਨਾਂ ਦਾ ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗ ਰਿਹਾ ਕਿ ਉਹ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਵਿੱਢ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਲੇਕਿਨ ਇੱਧਰ ਕਮਜ਼ੋਰ ਪੱਖ ਹੁੰਦਾ ਦੇਖ ਕੇ Shiromani Akali Dal ਦਾ ਪਹਿਲਾਂ ਭਗਵੰਤ ਮਾਨ ਵੱਲੋਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਪੱਟਿਆ ਗਿਆ, ਉਸ ਤੋਂ ਬਾਅਦ ਡਿੰਪੀ ਢਿੱਲੋਂ ਜਿਹੜੇ ਆਮ ਆਦਮੀ ਪਾਰਟੀ ਵਿੱਚ ਆਏ, ਇੱਧਰ ਨਵੇਂ ਬਣੇ ਸਾਂਸਦ ਗੁਰਜੀਤ ਸਿੰਘ ਕਰਨ ਔਜਲਾ, ਗੁਰਜੀਤ ਸਿੰਘ ਔਜਲਾ ਵੱਲੋਂ ਵੱਡਾ ਝਟਕਾ ਦਿੱਤਾ ਗਿਆ ਹੈ Shiromani Akali Dal ਨੂੰ। Shiromani Akali Dal ਦਾ ਵੱਡਾ ਆਗੂ ਅੱਜ ਸਦਾ ਵਾਸਤੇ ਅਲਵਿਦਾ ਕਹਿ ਗਿਆ ਹੈ Shiromani Akali Dal ਨੂੰ, ਕਿਉਂਕਿ ਉਹਨੇ ਕਿਹਾ ਕਿ Shiromani Akali Dal ਮੈਨੂੰ ਨਹੀਂ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸੁਰਜੀਤ ਹੋਵੇਗੀ। ਉਹਨਾਂ ਕਿਹਾ ਮਾਰੂ ਨੀਤੀਆਂ ਸੁਖਬੀਰ ਸਿੰਘ ਬਾਦਲ ਦੀਆਂ, ਆਪਸੀ ਘਾਟੋ ਕਲੇਸ਼, ਪੰਥ ਦੇ ਲੋਕਾਂ ਦੀ ਗੱਲ ਨਾ ਸੁਣੀ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ Shiromani Akali Dal ਪੰਜਾਬ ਦੇ ਜਨਰਲ ਸਕੱਤਰ, Shiromani Akali Dal ਪੰਜਾਬ ਦੇ ਜਨਰਲ ਸਕੱਤਰ ਮਨਜੀਤ ਸਿੰਘ ਵੇਰਕਾ ਜੋ ਅੰਮ੍ਰਿਤਸਰ ਤੋਂ ਨੇ, ਅੱਜ ਉਹਨਾਂ ਨੇ ਗੁੱਡ ਬਾਏ ਕਹਿ ਦਿੱਤਾ Shiromani Akali Dal ਨੂੰ ਅਤੇ ਸ਼ਾਮਲ ਹੋ ਗਏ Congress ਪਾਰਟੀ ਵਿੱਚ। Congress ਪਾਰਟੀ ਦੀ ਸਾਰੀ ਹੀ ਟੀਮ, ਖਾਸ ਕਰਕੇ ਰਾਜਾ ਵੜਿੰਗ, ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਅਤੇ ਨਵੇਂ ਬਣੇ ਮੈਂਬਰ ਆਫ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੱਲੋਂ ਸਰੋਪੇ ਪਾ ਕੇ ਮਨਜੀਤ ਸਿੰਘ ਵੇਰਕਾ ਦਾ ਸਵਾਗਤ ਕੀਤਾ ਗਿਆ। ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਮਨਜੀਤ ਸਿੰਘ ਵੇਰਕਾ ਦੇ ਆਉਣ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਵੱਡਾ ਬਲ ਮਿਲੇਗਾ Congress ਨੂੰ, Congress ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਮਨਜੀਤ ਸਿੰਘ ਵੇਰਕਾ ਦਾ ਵੱਡਾ ਰਸੂਖ ਹੈ ਸ਼੍ਰੀ ਅੰਮ੍ਰਿਤਸਰ ਦੇ ਵਿੱਚ। ਉਹਨਾਂ ਨੇ ਕਿਹਾ ਵਿਧਾਨ ਸਭਾ ਦੀਆਂ ਚੋਣਾਂ ਤੇ ਹਾਲੇ ਕਾਫੀ ਦੂਰ ਨੇ, ਲੇਕਿਨ ਇੱਧਰ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਸਾਨੂੰ ਵੱਡਾ ਬਲ ਮਿਲੇਗਾ। ਜਿਹੜੇ ਹਲਕੇ ਤੋਂ ਉਹ ਬਿਲੋਂਗ ਕਰਦੇ ਨੇ ਉੱਥੋਂ ਲਗਭਗ ਸਾਰੇ ਹੀ ਆਗੂ ਜੇਤੂ ਰਹਿਣਗੇ Congress ਪਾਰਟੀ ਵੱਲੋਂ, ਕਿਉਂਕਿ ਮਨਜੀਤ ਸਿੰਘ ਵੇਰਕਾ ਕਾਫੀ ਲੰਮੇ ਸਮੇਂ ਤੋਂ ਜਿਹੜਾ ਸਿਆਸਤ ਦੇ ਵਿੱਚ ਹੈ। ਇੱਧਰ ਨਾ ਤਾਂ ਬਲਵਿੰਦਰ ਸਿੰਘ ਭੂੰਦੜ ਕੋਈ ਕਾਰਵਾਈ ਕਰ ਰਿਹਾ ਹੈ, ਨਾ ਸੁਖਬੀਰ ਸਿੰਘ ਬਾਦਲ, ਯਾਨੀ ਕਿ ਇੱਧਰ Shiromani Akali Dal ਗੂੜ੍ਹੀ ਨੀਂਦ ਸੁੱਤਾ ਪਿਆ ਹੈ। ਦੂਸਰੇ ਪਾਸੇ ਵਿਰੋਧੀ ਖਾਸ ਕਰਕੇ Congress ਪਾਰਟੀ ਵੱਲੋਂ ਅੱਜ ਇੱਕ ਵੱਡਾ ਝਟਕਾ ਦੇ ਦਿੱਤਾ ਗਿਆ ਹੈ। ਮਨਜੀਤ ਸਿੰਘ ਵੇਰਕਾ ਅੱਜ ਸ਼ਾਮਲ ਹੋ ਗਏ ਨੇ Congress ਪਾਰਟੀ ਵਿੱਚ। ਧੰਨਵਾਦ।